ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਵਿੰਟਰ ਦੇ ਸੂਟ ਲੈ ਕੇ ਆਏ ਜੀ। ਕਟਰਾਈ ਦੇ ਵਿੱਚ ਸੂਟ ਹੋਣਗੇ, ਪ੍ਰਿੰਟ ਸੂਟ, ਬਲੌਕ ਪ੍ਰਿੰਟਿੰਗ ਦੇ ਵਿੱਚ ਇੱਕ ਦੋ ਸੂਟ ਰੈਡੀ ਕਰਾਇਆ ਤੇ ਕਟਰਾਈ ਦੇ ਟਿਸਟਾ ਬ੍ਰਾਂਡ ਦੇ ਦੋ ਸੂਟ ਦਿਖਾਵਾਂਗੇ ਤੁਹਾਨੂੰ ਤੇ 10 ਬ੍ਰਾਂਡ ਦੇ ਸੂਟ ਦਿਖਾਵਾਂਗੇ। ਬੜੀ ਪਿਆਰੀ ਕਲੈਕਸ਼ਨ ਹੈ। ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੋਣਗੇ, ਉਹ ਵਿੱਚ ਇਨਕਲੂਡ ਨਹੀਂ ਹੈਗੇ, ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਰਾਜਪੁਰੇ ਹੈ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਸ਼ਾਪ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਕੋਟਰਾਈ ਦੇ ਵਿੱਚ ਸੂਟ ਹੈ ਜੀ, ਕਰੀਮ ਰੰਗ ਦੇ ਵਿੱਚ। ਇਹ 10 ਬ੍ਰਾਂਡ ਦਾ ਸੂਟ ਰਹੂਗਾ, ਬਿਲਕੁਲ ਸੌਫਟ ਕਟਰਾਈ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬੜੇ ਸੋਹਣੇ ਸਰਦਾਰੀ ਪ੍ਰਿੰਟ ਦਿਖਾਵਾਂਗੇ। 2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ, 2.5 ਮੀਟਰ ਦੀ ਉਹ ਬਾਟਮ ਦੀ ਕੱਟ ਰਹਿਣੀ ਹੈ ਜੀ ਨਾਲ, ਤੇ ਪੂਰਾ 2.5 ਮੀਟਰ ਦਾ ਪਿਓਰ ਮਸਲੀਨ ਦਾ ਦੁਪੱਟਾ ਰਹੂਗਾ ਨਾਲ। ਇਹ ਤਾਂ ਸ਼ਰਟ ਆ ਗਈ, ਸ਼ਰਟ ਦੀ ਪ੍ਰਿੰਟਿੰਗ ਹੈ ਤੇ ਨਾਲ ਸੈਲਫ ਦੇ ਵਿੱਚ, ਜਿਵੇਂ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਕਹਿੰਦੇ ਆਪਾਂ, ਸੈਲਫ ਦੇ ਵਿੱਚ ਹੀ ਬਾਟਮ ਹੈ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ, ਪੂਰਾ 2.5 ਮੀਟਰ ਦਾ ਪਿਓਰ ਮਸਲੀਨ ਦਾ ਦੁਪੱਟਾ। ਦੇਖੋ, ਬਹੁਤ ਪਿਆਰਾ ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਸੋਹਣਾ ਸੂਟ ਹੈ। ਇੱਥੇ ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਲੈ ਸਕਦੇ ਹੋ। ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਕਟਰਾਈ ਦਾ ਮੈਚਿੰਗ ਸੂਟ ਹੈ ਜੀ। 2200 ਪ੍ਰਾਈਸ ਹੈ, 2200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਗ੍ਰੇ ਕਲਰ, ਸੇਮ ਪ੍ਰਿੰਟ ਦੇ ਵਿੱਚ ਬੜਾ ਸੋਹਣਾ ਜਿਹਾ ਗ੍ਰੇ ਕਲਰ ਹੈ, ਸਰਦਾਰੀ ਸੂਟ ਰਹਿਣਗੇ। ਇੱਥੇ ਤੋਂ ਵੀ ਇਹਦਾ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਨਾਲ ਬਾਟਮ ਹੈ ਮੈਚਿੰਗ ਤੇ ਨਾਲ ਮਸਲੀਨ ਦਾ ਦੁਪੱਟਾ। 10 ਬ੍ਰਾਂਡ ਦੇ ਸੂਟ ਹੈ।
ਇਹ ਆ ਜਾਣਾ ਪ੍ਰਿੰਟ, ਦੇਖੋ ਕਿੰਨਾ ਸੋਹਣਾ ਹੈ ਵਾਲੇ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਸੈਲਫ ਦੇ ਵਿੱਚ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਹੀ ਬਾਟਮ ਹੈ ਤੇ ਨਾਲ ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਦੇ ਵਿੱਚ ਦੇਖੋ ਕਿੰਨਾ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣਾ ਸੂਟ। ਬੜੇ ਪਿਆਰੇ ਸਰਦਾਰੀ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਨੈਕਸਟ ਹੈਗਾ ਬਲੈਕ ਕਲਰ। ਬਲੈਕ ਤਾਂ ਦੇਖੋ ਹੈ ਹੀ ਸਦਾਬਹਾਰ ਸੂਟ, ਸਭ ਤੋਂ ਜ਼ਿਆਦਾ ਗ੍ਰੇਸਫੁਲ ਰਹਿੰਦਾ ਜੀ ਬਲੈਕ ਕਲਰ, ਹਰ ਇੱਕ ਏਜ ਦੇ ਵਿੱਚ ਪੈ ਜਾਂਦਾ। ਇਹ ਆ ਜਾਣੀ ਪ੍ਰਿੰਟਿੰਗ, ਇਹ ਲੁੱਕ ਦੇ ਵਿੱਚ ਆ ਜਾਣਾ। ਪ੍ਰਿੰਟ ਦੇਖੋ ਕਿੰਨਾ ਪਿਆਰਾ ਬਲੈਕ ਦਾ, ਬਹੁਤ ਸੋਹਣਾ ਪ੍ਰਿੰਟ ਹੈ। ਨਾਲ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਹੀ ਬਾਟਮ ਰਹੂਗੀ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ। ਇਹ ਲੁੱਕ ਦੇ ਵਿੱਚ ਆ ਜਾਣਾ ਦੁਪੱਟਾ, ਕਿੰਨਾ ਪਿਆਰਾ, ਬਹੁਤ ਗ੍ਰੇਸਫੁਲ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 2200। ਇਹ ਤਿੰਨ ਕਲਰ ਦਿਖਾਏ ਆ ਮੈਂ ਇੱਕ ਪ੍ਰਿੰਟ ਦੇ ਵਿੱਚ ਤੁਹਾਨੂੰ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਅੰਬੀ ਵਾਲਾ ਡਿਜ਼ਾਈਨ ਹੈ, ਬਲੂ ਕਲਰ ਦੇ ਵਿੱਚ ਸੂਟ ਹੈ ਜੀ ਇਹ ਆਪਣਾ। ਇਹ ਦੇਖੋ ਕਿੰਨਾ ਗ੍ਰੇਸਫੁਲ ਸੂਟ ਹੈ, ਬਹੁਤ ਪਿਆਰਾ ਕਟਰਾਈ ਦੇ ਸੂਟ ਹੈ। ਦਾਸ ਬ੍ਰਾਂਡ ਦੇ। ਇਹ ਲੁੱਕ ਦੇ ਵਿੱਚ ਆ ਦੇਖੋ ਕਿੰਨਾ ਪਿਆਰਾ ਸੂਟ, ਅੰਬੀ ਵਾਲਾ ਪ੍ਰਿੰਟ ਤੇ ਨਾਲ ਕਟਰਾਈ ਦੀ ਬਾਟਮ ਰਹੂਗੀ ਮੈਚਿੰਗ ਤੇ ਪਿਓਰ ਮਸਲੀਨ ਦਾ ਦੁਪੱਟਾ। ਇਹ ਦੁਪੱਟਾ ਆ ਜਾਣਾ, ਇਹ ਲੁੱਕ ਦੇ ਵਿੱਚ ਬਹੁਤ ਸੋਹਣਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਇਹ ਸਿੰਗਲ ਹੈ ਕਲਰ ਇਹ ਪ੍ਰਿੰਟ ਦੇ ਵਿੱਚ। ਪ੍ਰਾਈਸ ਹੈਗਾ 2200, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਸਕਿਨ ਕਲਰ ਦੇ ਵਿੱਚ, ਬੜਾ ਸੋਹਣਾ ਪੀਚ ਸਕਿਨ ਜਿਹਾ ਕਲਰ ਹੈ, ਪੀਚ ਜੀ ਟੋਨ ਤੇ ਅੰਬੀ ਵਾਲਾ ਪ੍ਰਿੰਟ ਹੈ, ਸੋਬਰ ਜਿਹਾ ਸੂਟ। ਇਹ ਆ ਜਾਣੀ ਪ੍ਰਿੰਟਿੰਗ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ। ਇਹ ਸ਼ਰਟ ਆ ਗਈ, ਨਾਲ ਮੈਚਿੰਗ ਬਾਟਮ ਰਹੂਗੀ, ਦੁਪੱਟਾ ਬੜਾ ਪਿਆਰਾ।
ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਦੇਖੋ ਕਿੰਨਾ ਪਿਆਰਾ ਦੁਪੱਟਾ ਨਾਲ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 2200 ਪ੍ਰਾਈਸ ਹੈ, 2200 ਪ੍ਰਾਈਸ ਦੇ ਨਾਲ। ਨੈਕਸਟ ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਮਸਟਰਡ ਕਲਰ, ਸੇਮ ਦੇ ਵਿੱਚ ਯੈਲੋ ਮਸਟਰਡ ਕਲਰ ਹੈ। ਆ ਜਾਣੀ ਸ਼ਰਟ ਦੀ ਆ ਗਈ ਪ੍ਰਿੰਟਿੰਗ, ਬਹੁਤ ਪਿਆਰਾ ਪ੍ਰਿੰਟ ਹੈ, ਨਾਲ ਮੈਚਿੰਗ ਬਾਟਮ ਸੈਲਫ ਦੇ ਵਿੱਚ ਤੇ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ। ਇਹ ਲੁੱਕ ਦੇ ਵਿੱਚ ਪਿਆਰਾ ਸੂਟ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਰੈੱਡ ਕਲਰ, ਸੇਮ ਦੇ ਵਿੱਚ ਰੈੱਡ ਕਲਰ ਹੈ, ਅੰਬੀ ਵਾਲਾ ਪ੍ਰਿੰਟ ਬਹੁਤ ਪਿਆਰਾ। ਕਟਰਾਈ ਦੇ ਸੂਟ ਹੈ ਜੀ, 10 ਬ੍ਰਾਂਡ ਦੇ, ਕੋਈ ਲਾਈਨਿੰਗ ਨਹੀਂ ਲੱਗਣੀ, ਮੈਚਿੰਗ ਸੂਟ ਹੈ। ਇਹ ਆ ਗਈ ਪ੍ਰਿੰਟਿੰਗ, ਦੇਖੋ ਕਿੰਨੀ ਪਿਆਰੀ ਹੈ। ਇਹ ਸ਼ਰਟ ਤੇ ਨਾਲ ਮੈਚਿੰਗ ਬਾਟਮ ਰਹੂਗੀ, ਕਟਰਾਈ ਦੀ ਉਹ ਬਾਟਮ ਹੈ ਜੀ ਨਾਲ ਮੈਚਿੰਗ, ਤੇ ਪਿਓਰ ਮਸਲੀਨ ਦਾ ਦੁਪੱਟਾ ਰਹਿਣਾ। ਬਹੁਤ ਗ੍ਰੇਸਫੁਲ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2200 ਪ੍ਰਾਈਸ ਹੈ। ਤਿੰਨ ਕਲਰ ਦਿਖਾਏ ਆ ਇੱਕ ਪ੍ਰਿੰਟ ਦੇ ਵਿੱਚ 2200 ਪ੍ਰਾਈਸ ਦੇ ਨਾਲ। ਇਹ ਤਾਂ ਕੋਟਰਾਈ ਦੇ ਸੂਟ ਦਿਖਾਏ ਆ ਮੈਂ ਤੁਹਾਨੂੰ। ਨੈਕਸਟ ਆ ਗਿਆ ਬਲੌਕ ਪ੍ਰਿੰਟਿੰਗ ਦੇ ਵਿੱਚ ਸੂਟ ਹੈ ਜੀ, ਪਸ਼ਮੀਨੇ ਦੇ ਵਿੱਚ, ਬਿਲਕੁਲ ਪਿਓਰ ਪਸ਼ਮੀਨਾ, ਕੋਈ ਬੁਰ ਨਹੀਂ ਆਊਗਾ ਜੀ, ਫੁੱਲ ਗਰੰਟੀ ਦੇ ਨਾਲ ਹੈ ਸੂਟ। ਤੇ ਬਲੌਕ ਪ੍ਰਿੰਟਿੰਗ ਦੇ ਵਿੱਚ ਲਾਈਟ ਪਰਪਲ ਜਿਹਾ ਕਲਰ ਹੈ ਪਸ਼ਮੀਨੇ ਦਾ। ਇਹ ਸਾਰੀ ਬਲੌਕ ਪ੍ਰਿੰਟਿੰਗ ਕਰਾਈ ਹੋਈ ਹੈ ਆਪਾਂ ਨੇ। ਇਹ ਸ਼ਰਟ ਆ ਗਈ, ਕਿੰਨਾ ਪਿਆਰਾ, ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ। ਇਹ ਸਾਰੀ ਬਲੌਕ ਪ੍ਰਿੰਟਿੰਗ ਹੈ ਨੀਚੇ ਘੇਰੇ ਤੱਕ, ਬਾਜੂ ਤੇ ਵੀ ਹੈ ਨਾਲ, ਇਹ ਬਾਜੂ ਤੇ ਆ ਜਾਣਾ। ਜਿਨ੍ਹਾਂ ਨੇ ਬਾਜੂ ਪਲੇਨ ਵੀ ਰੱਖਣੀ ਹੈ, ਇਹ ਤੁਸੀਂ ਬਾਟਮ ਤੇ ਵੀ ਕਰ ਸਕਦੇ ਹੋ, ਸਲਵਾਰ ਤੇ ਆ ਜਾਣਾ। ਵੈਸੇ ਬਾਜੂ ਦੇ ਲਈ ਹੈ, ਸਲੀਵਸ ਤੇ ਆ ਜਾਣਾ। ਤੇ ਇਹ ਫਰੰਟ ਲੁੱਕ ਆ ਜਾਣੀ ਹੈ ਸ਼ਰਟ ਦੀ, ਪਿਓਰ ਪਸ਼ਮੀਨੇ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਹੁਤ ਪਿਆਰਾ ਕਲਰ, ਇਹ ਲੁੱਕ ਦੇ ਵਿੱਚ ਆ ਜਾਣਾ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਦੁਪੱਟੇ ਦੇ ਵੀ ਬਲੌਕ ਪ੍ਰਿੰਟਿੰਗ ਹੈ ਜੀ। ਚਨੌਨ ਦਾ ਦੁਪੱਟਾ, ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ। ਗ੍ਰੇਸ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੀ, ਪੂਰੇ 2.5 ਮੀਟਰ ਦਾ ਦੁਪੱਟਾ। ਬਹੁਤ ਪਿਆਰੀ ਬਲੌਕ ਪ੍ਰਿੰਟਿੰਗ ਦੁਪੱਟੇ ਤੇ ਹੋਈ ਹੈ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਦੇਖੋ ਕਿੰਨਾ ਪਿਆਰਾ। 3000 ਪ੍ਰਾਈਸ ਹੈ ਜੀ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਇੱਕ ਕਲਰ ਹੋਰ ਹੈ, ਡਿਜ਼ਾਈਨਿੰਗ ਅਲੱਗ-ਅਲੱਗ ਰਹੂਗੀ। ਮੈਰੂਨ ਕਲਰ ਦੇ ਵਿੱਚ ਹੈ, ਡਿਜ਼ਾਈਨਿੰਗ ਅਲੱਗ ਹੈ ਜੀ ਸੂਟਾਂ ਦੀ। ਇਹ ਲੁੱਕ ਦੇ ਵਿੱਚ ਆ ਜਾਣਾ। ਪੂਰਾ 5 ਮੀਟਰ ਦੀ ਕੱਟ ਹੈ ਸੂਟ ਦੀ। ਮੈਰੂਨ ਕਲਰ ਦੇ ਵਿੱਚ ਦੇਖੋ ਕਿੰਨਾ ਪਿਆਰਾ ਬਲੌਕ ਪ੍ਰਿੰਟ ਹੋਇਆ ਪੂਰੀ ਸ਼ਰਟ ਤੇ। ਇਹ ਸਾਰਾ ਆ ਜਾਣਾ ਤੇ ਨਾਲ ਬਾਜੂ ਤੇ ਵੀ ਹੈ, ਇਹ ਸਲੀਵਸ ਤੇ ਆ ਜਾਣੀ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਸਾਰਾ ਬਲੌਕ ਪ੍ਰਿੰਟ ਹੋਇਆ। ਜਿੰਨਾ ਮਰਜ਼ੀ ਤੁਸੀਂ ਵਾਸ਼ ਕਰ ਲਓਗੇ, ਬਿਲਕੁਲ ਡਲ ਨਹੀਂ ਹੁੰਦਾ ਕਲਰ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਮੈਰੂਨ ਕਲਰ ਦੇ ਵਿੱਚ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਪੂਰੇ 2.5 ਮੀਟਰ ਦੀ ਕੱਟ ਰਹੂਗੀ ਦੁਪੱਟੇ ਦੀ। ਸੂਟ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਬਹੁਤ ਪਿਆਰਾ ਕਲਰ ਹੈ ਮੈਰੂਨ ਕਲਰ, ਬਹੁਤ ਗ੍ਰੇਸਫੁਲ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। 3000 ਪ੍ਰਾਈਸ ਹੈ, 3000 ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਪਸ਼ਮੀਨੇ ਦੇ ਤੁਹਾਨੂੰ ਬਲੌਕ ਪ੍ਰਿੰਟਿੰਗ 'ਚ ਦਿਖਾਏ ਆ 3000 ਪ੍ਰਾਈਸ ਦੇ ਨਾਲ। ਤੇ ਨੈਕਸਟ ਬਿਲਕੁਲ ਪਿਓਰ ਕੋਟਰਾਈ ਦੇ ਟਿਸਟਾ ਬ੍ਰਾਂਡ ਦਾ ਸੂਟ ਹੈ ਜੀ ਇਹ, ਚਨੌਨ ਦੇ ਦੁਪੱਟੇ ਦੇ ਨਾਲ। ਬਹੁਤ ਪਿਆਰਾ, ਬਿਲਕੁਲ ਪਿਓਰ ਕੋਟਰਾਈ ਹੈ। ਇਹ ਲਾਈਨਿੰਗ ਲਾ ਕੇ ਬਣੂਗਾ ਜੀ ਸੂਟ, ਪੂਰੇ ਸੂਟ ਨੂੰ ਲਾਈਨਿੰਗ ਲੱਗੂਗੀ, ਪਰ ਹੈ ਬਹੁਤ ਪਿਆਰਾ ਸਰਦਾਰੀ ਸੂਟ ਹੈ। ਇਹ ਆ ਜਾਣੀ ਸ਼ਰਟ ਦੀ ਪ੍ਰਿੰਟਿੰਗ, ਦੇਖੋ ਕਿੰਨਾ ਪਿਆਰਾ ਇਹ ਮੈਚਿੰਗ ਸੂਟ ਹੈ। ਨਾਲ ਇਹ ਹੈਗੀ ਇਸ ਦੀ ਬਾਟਮ। ਇੱਥੇ ਤੋਂ ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ। ਕੋਟਰਾਈ ਦੀ ਉਹ ਬਾਟਮ ਹੈ ਤੇ ਕੋਟਰਾਈ ਦੀ ਉਹ ਪਿਓਰ ਕੋਟਰਾਈ ਦੀ ਉਹ ਸ਼ਰਟ ਹੈ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਚਨੌਨ ਦਾ ਦੁਪੱਟਾ, ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ। ਸੂਟ ਦੀ ਗ੍ਰੇਸ ਦੇਖੋ ਕਿੰਨੀ ਪਿਆਰੀ ਹੈ। ਬਹੁਤ ਸੋਹਣਾ ਪਿਓਰ ਕੋਟਰਾਈ ਦਾ ਸੂਟ ਹੈ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਸੂਟ ਦੀ ਲੁੱਕ ਤੇ ਫੈਬਰਿਕ ਜਦੋਂ ਤੁਸੀਂ ਦੇਖੋਗੇ ਰਿਐਲਿਟੀ ਦੇ ਵਿੱਚ, ਬਹੁਤ ਸੌਫਟ, ਬਹੁਤ ਸੋਹਣਾ ਫੈਬਰਿਕ ਹੈ ਜੀ। 3500 ਪ੍ਰਾਈਸ ਦੇ ਨਾਲ। ਇੱਕ ਪ੍ਰਿੰਟ ਹੋਰ ਹੈ ਜੀ ਇਹਦੇ ਵਿੱਚ, ਸੇਮ ਦੇ ਵਿੱਚ ਹੀ, ਫੈਬਰਿਕ ਸੇਮ ਹੈ ਤੇ ਇੱਕ ਪ੍ਰਿੰਟ ਇਹ ਆ ਗਿਆ ਆਪਣਾ, ਬਹੁਤ ਸੋਹਣਾ ਮੈਚਿੰਗ ਹੀ ਹੈ ਜੀ ਸੂਟ ਇਹ ਵੀ। ਪਿਓਰ ਕੋਟਰਾਈ ਦੇ ਵਿੱਚ ਲਾਈਨਿੰਗ ਲੱਗ ਕੇ ਸੂਟ ਬਣਨਾ। ਇਹ ਲੁੱਕ ਦੇ ਵਿੱਚ ਆ ਜਾਣਾ। ਨਦਰ ਬ੍ਰਾਂਡ ਦਾ ਸੂਟ ਹੈ।
ਇੱਥੇ ਤੇ ਤੁਸੀਂ ਦੇਖ ਸਕਦੇ ਹੋ ਸ਼ਰਟ ਦੀ ਪ੍ਰਿੰਟਿੰਗ ਤੇ ਨਾਲ ਮੈਚਿੰਗ ਬਾਟਮ ਰਹੂਗੀ। ਇਹ ਲੁੱਕ ਆ ਜਾਣੀ ਜੀ। ਹੈ ਡੇ ਨਾਈਟ ਪ੍ਰਿੰਟਿੰਗ ਦੇ ਵਿੱਚ ਹੀ ਹੈ, ਸ਼ੈਡੋ ਪ੍ਰਿੰਟਿੰਗ ਵੀ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਨਾਲ ਚਨੌਨ ਦਾ ਦੁਪੱਟਾ ਰਹੂਗਾ, ਪੂਰੇ 2.5 ਮੀਟਰ ਦਾ ਦੁਪੱਟਾ। ਲੁੱਕ ਦੇਖੋ ਦੁਪੱਟੇ ਦੀ, ਕਿੰਨਾ ਪਿਆਰਾ। ਪੂਰੇ 2.5 ਮੀਟਰ ਦਾ ਦੁਪੱਟਾ, ਪੂਰਾ ਗ੍ਰੇਸਫੁਲ ਸੂਟ ਹੈ ਨਦਰ ਬ੍ਰਾਂਡ ਦਾ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਪਿਆਰਾ ਸੂਟ ਹੈ, ਮੈਚਿੰਗ ਸੂਟ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਲਾਈਨਿੰਗ ਲੱਗ ਕੇ ਬਣਨਗੇ ਜਿਹੜੇ ਦੋ ਸੂਟ ਮੈਂ ਤੁਹਾਨੂੰ ਇਹ ਦਿਖਾਏ ਆ ਪਿਓਰ ਕੋਟਰਾਈ ਦੇ ਵਿੱਚ। ਇਹ ਲਾਈਨਿੰਗ ਲੱਗ ਕੇ ਬਣਨਾ ਪਿਓਰ ਚਨੌਨ ਦੇ ਦੁਪੱਟੇ ਦੇ ਨਾਲ। 3500 ਪ੍ਰਾਈਸ ਹੈ, 3500 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.